ਭਗਤ ਜਨ ਜਿਹੜੇ ਹੁੰਦੇ ਆ ਨਾ, ਭਗਤ ਜਨਾਂ ਹਰ ਮਾਂ ਪਿਓ ਬੇਟਾ, ਭਗਤ ਰੱਬ ਦੇ ਬੱਚੇ ਹੁੰਦੇ ਆ। ਬੇਸ਼ੱਕ ਆਪਾਂ ਸਾਰੇ ਪਰਮਾਤਮਾ ਦੀ ਅੰਸ਼ ਆਂ, ਬੱਚੇ ਆ, ਕਿਉਂਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਪਰ ਭਗਤਾਂ ਦਾ ਨਿਵੇਕਲਾ ਜੀਵਨ ਹੁੰਦਾ ਹੈ। ਨਾਮਦੇਵ ਦੇ ਮਨ ਵਿੱਚ ਆਇਆ ਕਿ ਜਿੰਨਾ ਪਿਆਰ ਪਰਮਾਤਮਾ ਨੂੰ ਮੈਂ ਕਰਦਾ ਨਾ, ਇੰਨਾ ਹੋਰ ਨਹੀਂ ਕੋਈ ਕਰ ਸਕਦਾ। ਆਉਂਦੀ ਹੈ ਨਾ ਬੰਦੇ ਦੀ ਗੱਲ ਵਿੱਚ ਮਨ ਚ ਆ ਜਾਂਦੀ ਹੈ ਕਈ ਵਾਰੀ ਵੀ ਜਿੰਨੀ ਸੇਵਾ ਮੈਂ ਕਰਦਾ, ਇੰਨੀ ਨਹੀਂ ਕੋਈ ਕਰ ਸਕਦਾ। ਜਿੰਨਾ ਗੁਰਦੁਆਰੇ ਦਾ ਪ੍ਰਬੰਧ ਮੈਂ ਕਰਦਾ, ਹੋਰ ਨਹੀਂ ਕੋਈ ਕਰ ਸਕਦਾ। ਸਾਡੇ ਦਾਇਰੇ ਵਿੱਚ ਬੜੀ ਹੋਵੇ, ਜਿੰਨਾ ਕੀਰਤਨ ਮੈਂ ਸੋਹਣਾ ਕਰਦਾ, ਕੋਈ ਨਹੀਂ ਕਰ ਸਕਦਾ। ਜਿੰਨੀ ਕਥਾ ਮੈਂ ਕਰਦਾ, ਕੋਈ ਨਹੀਂ ਕਰ ਸਕਦਾ। ਜਿੱਡਾ ਮੈਂ ਢਾਡੀ ਪ੍ਰਚਾਰਕ, ਐਡਾ ਹੋਰ ਕੋਈ ਨਹੀਂ। ਇਹ ਹਉਮੈ ਹੀ ਹੈ, ਰੱਬ ਦੀ ਮੌਜ ਹੈ, ਭਲੇ ਕੀ ਪਤਾ ਚੱਲਦਿਆਂ ਚੱਲਦਿਆਂ ਕਿਹੜੇ ਵੇਲੇ ਰੋਕ ਦੇਵੇ, ਪਾਠ ਕਰਦੇ ਹੀ ਰੋਕ ਦੇਵੇ। ਇਹ ਤੇ ਆਪਾਂ ਨੂੰ ਨਹੀਂ ਨਾ ਪਤਾ। ਬਾਬੇ ਨਾਨਕ ਨੇ ਤੇ ਦਰਸਾਇਆ ਸੀ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਬਹੁਤ ਨਾ ਲੈਣਾ। ਇੱਕ ਸਵਾਸ ਆਪਾਂ ਲੈ ਲਿਆ, ਉਹ ਸਾਡਾ ਹੈ। ਜਿਹੜਾ ਆਉਣ ਵਾਲਾ ਸਵਾਸ ਹੈ, ਉਹ ਸਾਨੂੰ ਨਹੀਂ ਪਤਾ ਸਾਡਾ ਹੋਵੇਗਾ ਕਿ ਨਹੀਂ ਹੋਵੇਗਾ। ਭਗਤ ਨਾਮਦੇਵ ਜੀ ਮਨ 'ਚ ਸੰਕਲਪ ਲਿਆਂਦਾ ਕਿ ਜਿੰਨਾ ਪਿਆਰ ਪਰਮਾਤਮਾ ਨੂੰ ਮੈਂ ਕਰਦਾ, ਸ਼ਾਇਦ ਹੀ ਕੋਈ ਕਰਦਾ ਹੋਵੇਗਾ। ਤੇ ਜਿਹੜਾ ਪਰਮੇਸ਼ਰ ਹੈ ਨਾ, ਜਦੋਂ ਬਾਂਹ ਫੜ ਲੈਂਦਾ ਨਾ, ਫਿਰ ਇਹੋ ਜਿਹੇ ਹਉਮੈ ਦੇ ਮਾੜੇ ਕਚਰੇ ਮਨ 'ਚ ਆਉਂਦੇ ਨੇ ਤਾਂ ਰੱਬ ਆਪ ਬਾਂਹ ਫੜ ਕੇ ਕੱਢ ਦਿੰਦਾ। ਆਖੋ ਸਤਿਨਾਮ ਸ਼੍ਰੀ। ਰੱਬ ਨੇ ਇੱਕ ਚਿੱਠੀ ਤਿਆਰ ਕੀਤੀ, ਨਾਮਦੇਵ ਨੂੰ ਕਹਿਣ ਲੱਗੇ, ਜਾ ਆ ਦੂਰ ਜਾ ਕੇ ਇੱਕ ਸਾਡੇ ਭਗਤ ਰਹਿੰਦੇ ਨੇ, ਉਹਨਾਂ ਨੂੰ ਚਿੱਠੀ ਦੇ ਆ। ਐਡਰੈਸ ਪਤਾ ਲੈ ਲਿਆ, ਤੁਰਿਆ, ਘਣਾ ਜੰਗਲ ਪਾਰ ਕਰਕੇ ਪਹੁੰਚਿਆ। ਉਸ ਘਰ ਵਿੱਚ ਇੱਕ ਮੰਜੀ ਪਈ, ਬਹੁਤ ਢਿੱਲੀ ਮੰਜੀ ਹੈ, ਦੌਣ ਉਹਦੀ ਕੱਸੀ ਨੇ, ਗਾਣ ਸਰ ਵਾਲੀ ਮੰਜੀ ਪਈ ਹੈ। ਇੱਕ ਬਜ਼ੁਰਗ ਮਾਂ ਬੈਠੀ ਹੈ, ਉਹ ਕੂੰਡੇ ਦੇ ਵਿੱਚ ਕੁਝ ਖਰਲ ਕਰ ਰਹੀ ਹੈ, ਰਗੜ ਰਹੀ ਹੈ। ਆਵਾਜ਼ ਮਾਰੀ ਨਾਮਦੇਵ ਨੇ, ਮਾਂ ਜੀ। ਹਾਂ ਪੁੱਤ ਵੇ। ਰੰਕੇ ਤੇ ਬੰਕੇ ਦਾ ਇਹੋ ਹੀ ਘਰ ਹੈ? ਹਾਂ ਪੁੱਤ ਵੇ, ਇਹੋ ਹੀ ਘਰ ਹੈ। ਦੂਜਾ ਸਵਾਲ ਕੀਤਾ, ਮਾਂ, ਰੰਕਾ ਬੰਕਾ ਕਿੱਥੇ ਗਏ ਨੇ? ਪੁੱਤ ਵੇ, ਉਹ ਬਾਹਰ ਲੱਕੜੀਆਂ ਕੱਟਣ ਗਏ ਨੇ। ਮਨ ਵਿੱਚ ਆਇਆ, ਰੱਬਾ, ਤੇਰੀ ਲੀਲਾ ਨਿਆਰੀ ਹੈ। ਇੱਕ ਨਿਹਾਲੀ ਪੈ ਸਹਿਵਨ, ਇੱਕ ਉੱਪਰ ਰਹਿਣ ਖੜੇ। ਇਕਨਾਂ ਨੂੰ ਤੇ ਸੇਜਾਂ ਦਿੱਤੀਆਂ ਸੌਣ ਵਾਸਤੇ, ਇਕਨਾਂ ਦੇ ਘਰ ਵਿੱਚ ਚੱਜ ਦੀ ਮੰਜੀ ਵੀ ਨਹੀਂ। ਇਹ ਤੇਰੀ ਲੀਲਾ। ਇਕਨਾਂ ਦੇ ਤੇ ਪਲੰਗ। ਸੰਸਾਰ ਜਾਣੇ ਨਾ ਨਾਹੀ ਮਰਨ ਵੀ ਜਾਣੇ ਨਾਹੀ ਮਰਨ ਨ ਮੇਰਾ ਬਹੁਰ ਨਾ ਭਵਜਲ ਫੇਰਾ, ਨਾ ਭਵਜਲ ਫੇਰਾ। ਦੇਹੀ ਗਾਵਾਂ ਜੀਉ ਧਰਮੈ ਤੂੰ ਵਸੇ ਪੰਚ ਕਰਸਾਨਾ। ਦੇਹੀ ਗਾਵਾਂ ਜੀਉ ਧਰਮੈ ਤੂੰ ਵਸੇ ਪੰਚ ਕਰਸਾਨਾ। ਨੈਣ ਨਕਟੂ ਸਰਵਨੁ ਰਸਪਤ ਇੰਦਰੀ ਕਿਆ ਨ ਮਾਨਾ। ਅਬ ਕੀ ਬਾਰ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨ ਭਵਜਲ ਫੇਰਾ। ਬਹੁਤ ਜਨਮ ਬਿਸਰੇ ਤੇ ਮਾਧੋ। ਨਾਨਕ ਕੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂਫਾਨ ਤੂਫਾਨ। ਅਗਰ ਸਮਗਰੀ ਤੁਮਰੈ ਸੁਦਰ ਤਾਰੀ ਤੁਮ ਤੇ ਹੋਏ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਤੁਧ ਆਗੇ ਅਰਦਾਸ ਹਮਾਰੀ ਜੀਓ। ਕਹੁ ਨਾਨਕ ਸਭ ਸਤਿਨਾਮ।